ਜਿਹੜਾ ਕੱਲ ਸਾਡੇ ਕੋਲ WhatsApp ਤੇ ਪੋਸਟਾਂ ਆਈਆਂ ਨੇ ਹਿਮਾਚਲ ਟੈਕਸੀ ਆਪਰੇਟਰ ਯੂਨੀਅਨ ਦੇ ਅਹ, ਉਸ ਤੇ ਫੇਸਬੁੱਕ ਤੇ ਜੋ ਲੋਕਾਂ ਨੇ ਕਮੈਂਟ ਕੀਤੇ ਆ, ਉਹਦੇ ਵਿੱਚ ਜੋ ਵੀ ਕਮੈਂਟ ਕੀਤੇ ਆ, ਹੋਰ ਸਾਰੇ ਬਰਦਾਸ਼ਤ ਨੇ। ਜਿਹੜੇ ਦੋ ਕਮੈਂਟ ਨੇ, ਜਿਹੜਾ ਇੱਕ ਮੇਰੇ ਨਾਮ ਤੇ ਪਰਸਨਲ ਕੀਤਾ ਹੈ, ਉਸ ਬੰਦੇ ਦਾ ਨੰਬਰ ਆਪਾਂ ਨੂੰ ਚਾਹੀਦਾ ਹੈ। ਤੇ ਇੱਕ ਕਮੈਂਟ ਹੋਰ ਕੀਤਾ ਹੈ ਜਿਹੜਾ ਕਿ ਸਾਡੇ ਗੁਰੂ ਸਾਹਿਬਾਨ ਬਾਰੇ ਗਲਤ ਬੋਲਿਆ ਗਿਆ, ਜੋ ਕਿ ਬਹੁਤ ਹੀ ਨਿੰਦਨੀय ਹੈ। ਉਸ ਵਾਸਤੇ ਆਪਾਂ ਉਸ ਬੰਦੇ ਨੂੰ ਕੋਰਟ ਤੱਕ ਲੈ ਕੇ ਜਾਵਾਂਗੇ, ਉਹਨੂੰ ਛੱਡਦੇ ਨਹੀਂ ਹੈ, ਚਾਹੇ ਸਾਡਾ ਫੈਸਲਾ ਬੇਸ਼ੱਕ ਹੋ ਜਾਵੇ ਯੂਨੀਅਨ ਨਾਲ।
ਹਿਮਾਚਲ ਦੀ ਯੂਨੀਅਨ ਐਡਰੈਸ ਪਤਾ ਦੇਣ ਉਹਦਾ।
ਮੈਂ ਖੁਦ ਹਿਮਾਚਲ ਤੋਂ ਹੈ, ਹਿੰਦੂ ਫੈਮਿਲੀ ਤੋਂ ਬਿਲੋਂਗ ਕਰਦਾ ਹਾਂ। ਮੇਰੇ ਫਾਦਰ ਸਾਹਿਬ ਐਕਸਪਾਇਰ ਹੋ ਗਏ, ਉਹ ਦੋ ਸਾ- ਦੋ ਟਾਈਮ ਜਪਜੀ ਸਾਹਿਬ ਦਾ ਪਾਠ ਕਰਦੇ ਸੀ।
ਮੈਂ ਇਹੀ ਬੇਨਤੀ ਕਰਨੀ ਚਾਹੁੰਦਾ ਸਾਡੇ ਰਜੇਸ਼ ਜੀ, ਕਿਉਂਕਿ ਉਹ ਗੱਲ ਹੀ ਕੁਛ ਇਸ ਤਰ੍ਹਾਂ ਦੀ ਕਹੀ ਗਈ ਹੈ, ਜੇ ਜੇ ਚਾਹੇ ਮਨਾਲੀ ਦੀ ਯੂਨੀਅਨ ਹੈ, ਜੇ ਤੁਸੀਂ ਉਸ ਚੀਜ਼ ਨੂੰ ਬਰਦਾਸ਼ਤ ਕਰਦੇ ਹੋ, ਕੰਮ ਕਰਨ ਦੇ ਲਾਇਕ ਨਹੀਂ, ਆਪਾਂ ਇਨਸਾਨ ਕਰਾਉਣ ਦੇ ਲਾਇਕ ਨਹੀਂ, ਤਾਂ ਜਾਂ ਤਾਂ ਉਸ ਬੰਦੇ ਦੀ ਆਈਡੀ ਦਿੱਤੀ ਜਾਵੇ, ਨਹੀਂ ਫਿਰ ਉਸ ਦਾ ਨੰਬਰ ਦਿੱਤਾ ਜਾਵੇ। ਸਾਨੂੰ ਸਾਡੀਆਂ ਸਾਰੀਆਂ ਸ਼ਰਤਾਂ ਮਨਜ਼ੂਰ, ਸਾਨੂੰ ਤੁਸੀਂ ਉਹ ਬੰਦਾ ਦੇ ਦਿਓ ਯਾਰ, ਹੋਰ ਛੱਡੋ ਸਾਰੀਆਂ ਗੱਲਾਂ।
ਹਿਮਾਚਲ ਦੀ
ਦੂਸਰੀ ਗੱਲ ਹੈ ਵੀ ਹਿਮਾਚਲ ਦੀ ਯੂਨੀਅਨ ਨੂੰ ਬੇਨਤੀ ਹੈ ਹੱਥ ਜੋੜ ਕੇ, ਉਸ ਬੰਦੇ ਦਾ ਜਲਦੀ ਤੋਂ ਜਲਦੀ ਪਤਾ ਦਿੱਤਾ ਜਾਵੇ।